ਹੁਣ ਆ ਫਰੈਂਡ ਐਪ ਕੀ ਹੈ?
ਯਾਰ, ਫਰੈਂਡ ਐਪ ਤਾਂ ਨਾ ਬਹੁਤ ਹੀ ਜ਼ਿਆਦਾ ਅਮੇਜ਼ਿੰਗ ਐਪ ਆ ਤੇ ਅੱਜ ਕੱਲ੍ਹ ਤਾਂ ਫੇਮਸ ਵੀ ਬਹੁਤ ਜ਼ਿਆਦਾ ਹੋ ਰਹੀ ਹੈ। ਯਾਰ, ਇੱਥੇ ਨਾ ਆਪਾਂ ਰੋਜ਼ ਨਵੇਂ ਨਵੇਂ ਫਰੈਂਡਸ ਬਣਾ ਸਕਦੇ ਹਾਂ ਤੇ ਉਹਨਾਂ ਨਾਲ ਰੋਜ਼ ਗੱਲਬਾਤ ਕਰ ਸਕਦੇ ਹਾਂ, ਨਾਰਮਲ ਚੈਟ ਕਰ ਸਕਦੇ ਹਾਂ।
ਬੰਦੇ ਨਾਲ ਖੇਹ ਖਾ ਰਹੀ ਆ ਪੰਜਾਬੀ ਐਪ ਤੇ, ਸ਼ਰਮ ਕਰ ਲਾ ਤੂੰ। ਤੂੰ ਮੂਹਰੇ ਖੜ੍ਹ ਕੇ ਦੰਦ ਕੱਢ ਰਿਹਾ ਉਹਦੇ ਸਾਹਮਣੇ, ਤੈਨੂੰ ਸ਼ਰਮ ਨਹੀਂ ਆਉਂਦੀ ਕੰਜਰਾ? ਸ਼ਰਮ ਕਰ ਲਾ। ਵੀ ਚੋਦਾ ਤੇਰੇ ਹੁੰਦੇ ਦੇਖ ਲਾ ਉਹ ਕੀ ਕੁਛ ਕਰ ਰਿਹਾ, ਉਹ ਤਾਂ ਐਪ 'ਤੇ ਫਿਰ ਰਹੀ ਆ, ਤੂੰ ਇਹਦੇ ਮੂਹਰੇ ਖੇਖਣ ਹੋ ਕੇ ਸੁਣ ਰਿਹਾ ਪੂਰੀ ਸਟੋਰੀ। ਹੁੰਦੇ ਤੇ ਕੰਜਰ ਬੰਦੇ ਕਿਹੋ ਜਿਹੇ ਹੁੰਦੇ ਨੇ? ਕੰਜਰ ਬੰਦੇ ਹੁੰਦੇ ਨੇ ਇਹੋ ਜਿਹੇ, ਹੋਰ ਕਿਹੋ ਜਿਹੇ ਹੋਣਗੇ? ਇਹੋ ਜਿਹੇ ਹੋਣਗੇ ਕੰਜਰ ਬੰਦੇ ਵੀ। ਕੰਜਰ ਬੰਦੇ ਕਿਤੋਂ ਮਿਲਦੇ ਨਹੀਂ ਹੁੰਦੇ, ਇਹੋ ਜਿਹੇ ਹੁੰਦੇ ਨੇ ਜਿਹੜੇ ਨੈੱਟ 'ਤੇ ਆਪਾਂ ਨੂੰ ਮਿਲਦੇ ਨੇ। ਇਹਨਾਂ ਨੂੰ ਬਹੁਤ ਲੋਕ ਫੋਲੋ ਕਰਦੇ ਨੇ ਇਹੋ ਜਿਹੇ ਕੰਜਰਾਂ ਨੂੰ। ਦੇਖ ਲਓ ਇਹਨਾਂ ਦੀਆਂ ਕਰਤੂਤਾਂ, ਇਹ ਤਾਂ ਆਪਦੀ ਘਰ ਵਾਲੀਆਂ ਨੂੰ ਕਿਸੇ ਹੋਰਾਂ ਕੋਲ ਹੀ ਭੇਜਣ ਨੂੰ ਫਿਰਦੇ ਨੇ। ਇਹ ਤਾਂ ਐਪਾਂ ਵੀ ਦੱਸਦੇ ਨੇ ਵੀ ਆਹ ਐਪ 'ਤੇ ਜਾਓ, ਆਹ ਐਪ 'ਤੇ ਜਾਓ। ਉੱਪਰੋਂ ਘਰ ਵਾਲੀ ਦੇਖ ਲਓ ਕੈਸੀ ਆ, ਉੱਪਰੋਂ ਦੰਦ ਕੱਢਣੇ। ਇਹ ਤਾਂ ਤੀਵੀਂ ਦੇ ਸਿਰ 'ਤੇ ਪੈਸੇ ਕਮਾਉਣ ਵਾਲੇ ਬੰਦੇ ਨੇ। ਇਹ ਤਾਂ ਤੀਵੀਂ ਨੂੰ ਦਿਖਾ ਦਿਖਾ ਕੇ ਪੈਸੇ ਵੱਟੇ ਹੋਏ ਨੇ, ਇਹ ਤਾਂ ਤੁਸੀਂ ਦੇਖਿਆ ਹੀ ਆ।